ਜੰਗ ਦੇ ਮੈਦਾਨ ਦੇ ਵਿੱਚ ਤੀਰਾਂ ਦੀ ਵਰਛਾੜ ਕੀਤੀ ਤੇ ਜਦੋਂ ਤੀਰ ਭੱਥੇ ਦੇ ਵਿੱਚੋਂ ਮੁੱਕ ਗਏ, ਜਵਾਨ ਨੇ ਜਿਹੜੀ ਘੋੜੇ ਦੀ ਕਾਠੀ ਦੇ ਨਾਲ ਟੰਗੀ ਬਰਛੀ ਆ, ਉਹਨੂੰ ਸੰਭਾਲਿਆ।
ਅੱਜ ਨਹੀਂ ਅੱਜ ਤੇ ਸ਼ੁਰੂਆਤ ਪੜਾਅ ਦਰ ਪੜਾਅ ਅੱਜ ਸ਼ੁਰੂ ਹੀ ਪੜਾਅ ਸ਼ੁਰੂ ਤੋਂ ਪਹਿਲਾਂ ਹੋਈ ਸੀਗੀ। ਸੋ ਅੱਜ ਇਹ ਤਕਰੀਬਨ ਉੱਨੀ ਵੀਹ ਕਲਸੀਆਂ ਜਿਹੜੀਆਂ ਅੱਜ ਉਹ ਤਿਆਰ ਹੋ ਚੁੱਕੀਆਂ ਵਾ ਉੱਥੇ ਗੁੰਮੀ ਤੋਂ ਲੱਗਣ ਵਾਸਤੇ। ਬਾਕੀ ਦਿਨ ਸੋਨਾ ਸੰਗਤਾਂ ਨੇ ਜਿਹੜਾ ਦਿੱਤਾ ਭੇਟਾ ਕੀਤਾ, ਉਹ ਅੱਜ ਉਹਦੀ ਕਟਾਈ ਵੀ ਸ਼ੁਰੂ ਹੋ ਗਈ ਆ, ਲਵਾਈ ਵੀ ਹੋ ਗਈ ਆ ਤੇ ਉਹਤੇ ਫਿਟਿੰਗ ਸ਼ੁਰੂ ਹੋ ਗਈ ਅੱਜ, ਜਿਹੜੀ ਕਿ ਸਮੇਂ ਸਮੇਂ ਨਾਲ ਸੰਗਤਾਂ ਸਹਿਯੋਗ ਨਾਲ ਇਹ, ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਤੇ maharaja ranjit singh ਵੇਲੇ ਦਾ ਇਹ ਸੋਨੇ ਦੀ ਸੇਵਾ ਹੋਈ ਸੀ।
ਜਦੋਂ ਬਰਛੀ ਟੁੱਟ ਗਈ ਤੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਨੂੰ ਕੱਢਿਆ, ਤਲਵਾਰ ਟੁੱਟ ਗਈ। ਘੋੜੇ ਦੀ ਕਾਠੀ ਦੇ ਨਾਲ ਟੰਗਿਆ ਨੇਜਾ ਪਕੜਿਆ, ਨੇਜਾ ਟੁੱਟ ਗਿਆ। ਫਿਰ ਘੋੜੇ ਤੋਂ ਉਤਰ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਹਿਬਜ਼ਾਦਾ ਜਿਹੜਾ ਉਹ ਹੱਥੋਂ ਹੱਥੀਂ ਜੰਗ ਦੇ ਮੈਦਾਨ ਦੇ ਵਿੱਚ ਲੜਿਆ ਏ।
ਲਗਭਗ ਦੋ ਢਾਈ ਸੌ ਢਾਈ ਸੌ ਬਾਅਦ ਦੋ ਸੌ ਢਾਈ ਸੌ ਸਾਲ ਬਾਅਦ ਇਹ ਸਿੱਖ ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬੜੇ ਪ੍ਰੇਮ ਨਾਲ ਸ਼ਰਧਾ ਨਾਲ ਸੰਗਤਾਂ ਆਪਣੀਆਂ ਦਸਾਂ ਨੂੰ ਕਿਰਚੋਂ ਆਪਣੀਆਂ ਹਿੱਸਾ ਪਾ ਰਹੀਆਂ ਤੋਂ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ, ਉਹ ਵੀ ਜਿਵੇਂ ਸੰਗਤਾਂ ਸੇਵਾ ਭੇਟਾ ਕਰਨੀਆਂ ਤਿਵੇਂ ਤਿਵੇਂ ਲੱਗਦੇ ਇਹ ਮੁਕੰਮਲ ਹੋ ਜਾਏਗਾ।
ਗਿਆਨੀ ਸੋਹਣ ਸਿੰਘ ਜੀ ਸੀਤਲ ਲਿਖਦੇ ਜੇ, ਕਹਿੰਦੇ ਫਿਰ ਚੜ੍ਹ ਪਿਆ ਸਾਹਿਬ ਅਜੀਤ ਸਿੰਘ ਹੱਥ ਪਕੜ ਭਵਾਨੀ, ਉਹਨੇ ਚੁਣ ਚੁਣ ਮਾਰੇ ਸੂਰਮੇ ਵੱਡੇ ਅਭਿਮਾਨੀ, ਉਹਨੇ ਜਿੰਦਾ ਕੋਈ ਨਾ ਛੱਡਣਾ ਅੱਜ ਦਿਲ ਵਿੱਚ ਠਾਨੀ। ਫਿਰ ਸੋਚੇ ਸਾਰੇ ਮਾਰ ਗਏ ਰੱਖ ਲਈ ਜ਼ਿੰਦਗਾਨੀ, ਕਿਸੇ ਨਾ ਕਹਿਣਾ ਗੁਰਾਂ ਨੂੰ। ਜੰਗ ਦੇ ਮੈਦਾਨ ਦੇ ਵਿੱਚ ਤੀਰਾਂ ਦੀ ਵਰਛਾੜ ਕੀਤੀ ਤੇ ਜਦੋਂ ਤੀਰ ਭੱਥੇ ਦੇ ਵਿੱਚੋਂ ਮੁੱਕ ਗਏ, ਜਵਾਨ ਨੇ ਜਿਹੜੀ ਘੋੜੇ ਦੀ ਕਾਠੀ ਦੇ ਨਾਲ ਟੰਗੀ ਬਰਛੀ ਆ, ਉਹਨੂੰ ਸੰਭਾਲਿਆ।
ਅੱਜ ਨਹੀਂ ਅੱਜ ਤੇ ਸ਼ੁਰੂਆਤ ਪੜਾਅ ਦਰ ਪੜਾਅ ਅੱਜ ਸ਼ੁਰੂ ਹੀ ਪੜਾਅ ਸ਼ੁਰੂ ਤੋਂ ਪਹਿਲਾਂ ਹੋਈ ਸੀਗੀ। ਸੋ ਅੱਜ ਇਹ ਤਕਰੀਬਨ ਉੱਨੀ ਵੀਹ ਕਲਸੀਆਂ ਜਿਹੜੀਆਂ ਜੋ ਤਿਆਰ ਹੋ ਚੁੱਕੀਆਂ ਵਾ ਉੱਥੇ ਗੁੰਮੀ ਤੋਂ ਲੱਗਣ ਵਾਸਤੇ। ਬਾਕੀ ਦਿਨ ਸੋਨਾ ਸੰਗਤਾਂ ਨੇ ਜਿਹੜਾ ਦਿੱਤਾ ਭੇਟਾ ਕੀਤਾ, ਉਹ ਅੱਜ ਉਹਦੀ ਕਟਾਈ ਵੀ ਸ਼ੁਰੂ ਹੋ ਗਈ ਆ, ਲਵਾਈ ਵੀ ਹੋ ਗਈ ਆ ਤੇ ਉਹਤੇ ਫਿਟਿੰਗ ਸ਼ੁਰੂ ਹੋ ਗਈ ਅੱਜ, ਜਿਹੜੀ ਕਿ ਸਮੇਂ ਸਮੇਂ ਨਾਲ ਸੰਗਤਾਂ ਸਹਿਯੋਗ ਨਾਲ ਇਹ, ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਤੇ maharaja ranjit singh ਵੇਲੇ ਦਾ ਇਹ ਸੋਨੇ ਦੀ ਸੇਵਾ ਹੋਈ ਸੀ।
ਜਦੋਂ ਬਰਛੀ ਟੁੱਟ ਗਈ ਤੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਨੂੰ ਕੱਢਿਆ, ਤਲਵਾਰ ਟੁੱਟ ਗਈ। ਘੋੜੇ ਦੀ ਕਾਠੀ ਦੇ ਨਾਲ ਟੰਗਿਆ ਨੇਜਾ ਪਕੜਿਆ, ਨੇਜਾ ਟੁੱਟ ਗਿਆ। ਫਿਰ ਘੋੜੇ ਤੋਂ ਉਤਰ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਹਿਬਜ਼ਾਦਾ ਜਿਹੜਾ ਉਹ ਹੱਥੋਂ ਹੱਥੀਂ ਜੰਗ ਦੇ ਮੈਦਾਨ ਦੇ ਵਿੱਚ ਲੜਿਆ ਏ।
ਲਗਭਗ ਦੋ ਢਾਈ ਸੌ ਢਾਈ ਸੌ ਬਾਅਦ ਦੋ ਸੌ ਢਾਈ ਸੌ ਸਾਲ ਬਾਅਦ ਇਹ ਸਿੱਖ ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬੜੇ ਪ੍ਰੇਮ ਨਾਲ ਸ਼ਰਧਾ ਨਾਲ ਸੰਗਤਾਂ ਆਪਣੀਆਂ ਦਸਾਂ ਨੂੰ ਕਿਰਚੋਂ ਆਪਣੀਆਂ ਹਿੱਸਾ ਪਾ ਰਹੀਆਂ ਤੋਂ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ, ਉਹ ਵੀ ਜਿਵੇਂ ਸੰਗਤਾਂ ਸੇਵਾ ਭੇਟਾ ਕਰਨੀਆਂ ਤਿਵੇਂ ਤਿਵੇਂ ਲੱਗਦੇ ਇਹ ਮੁਕੰਮਲ ਹੋ ਜਾਏਗਾ।
ਗਿਆਨੀ ਸੋਹਣ ਸਿੰਘ ਜੀ ਸੀਤਲ ਲਿਖਦੇ ਜੇ, ਕਹਿੰਦੇ ਫਿਰ ਚੜ੍ਹ ਪਿਆ ਸਾਹਿਬ ਅਜੀਤ ਸਿੰਘ ਹੱਥ ਪਕੜ ਭਵਾਨੀ, ਉਹਨੇ ਚੁਣ ਚੁਣ ਮਾਰੇ ਸੂਰਮੇ ਵੱਡੇ ਅਭਿਮਾਨੀ, ਉਹਨੇ ਜਿੰਦਾ ਕੋਈ ਨਾ ਛੱਡਣਾ ਅੱਜ ਦਿਲ ਵਿੱਚ ਠਾਨੀ। ਫਿਰ ਸੋਚੇ ਸਾਰੇ ਮਾਰ ਗਏ ਰੱਖ ਲਈ ਜ਼ਿੰਦਗਾਨੀ, ਕਿਸੇ ਨਾ ਕਹਿਣਾ ਗੁਰਾਂ ਨੂੰ। ਜੰਗ ਦੇ ਮੈਦਾਨ ਦੇ ਵਿੱਚ ਤੀਰਾਂ ਦੀ ਵਰਛਾੜ ਕੀਤੀ ਤੇ ਜਦੋਂ ਤੀਰ ਭੱਥੇ ਦੇ ਵਿੱਚੋਂ ਮੁੱਕ ਗਏ, ਜਵਾਨ ਨੇ ਜਿਹੜੀ ਘੋੜੇ ਦੀ ਕਾਠੀ ਦੇ ਨਾਲ ਟੰਗੀ ਬਰਛੀ ਆ, ਉਹਨੂੰ ਸੰਭਾਲਿਆ।
ਅੱਜ ਨਹੀਂ ਅੱਜ ਤੇ ਸ਼ੁਰੂਆਤ ਪੜਾਅ ਦਰ ਪੜਾਅ ਅੱਜ ਸ਼ੁਰੂ ਹੀ ਪੜਾਅ ਸ਼ੁਰੂ ਤੋਂ ਪਹਿਲਾਂ ਹੋਈ ਸੀਗੀ। ਸੋ ਅੱਜ ਇਹ ਤਕਰੀਬਨ ਉੱਨੀ ਵੀਹ ਕਲਸੀਆਂ ਜਿਹੜੀਆਂ ਜੋ ਤਿਆਰ ਹੋ ਚੁੱਕੀਆਂ ਵਾ ਉੱਥੇ ਗੁੰਮੀ ਤੋਂ ਲੱਗਣ ਵਾਸਤੇ। ਬਾਕੀ ਦਿਨ ਸੋਨਾ ਸੰਗਤਾਂ ਨੇ ਜਿਹੜਾ ਦਿੱਤਾ ਭੇਟਾ ਕੀਤਾ, ਉਹ ਅੱਜ ਉਹਦੀ ਕਟਾਈ ਵੀ ਸ਼ੁਰੂ ਹੋ ਗਈ ਆ, ਲਵਾਈ ਵੀ ਹੋ ਗਈ ਆ ਤੇ ਉਹਤੇ ਫਿਟਿੰਗ ਸ਼ੁਰੂ ਹੋ ਗਈ ਅੱਜ, ਜਿਹੜੀ ਕਿ ਸਮੇਂ ਸਮੇਂ ਨਾਲ ਸੰਗਤਾਂ ਸਹਿਯੋਗ ਨਾਲ ਇਹ, ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਤੇ maharaja ranjit singh ਵੇਲੇ ਦਾ ਇਹ ਸੋਨੇ ਦੀ ਸੇਵਾ ਹੋਈ ਸੀ।
ਜਦੋਂ ਬਰਛੀ ਟੁੱਟ ਗਈ ਤੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਨੂੰ ਕੱਢਿਆ, ਤਲਵਾਰ ਟੁੱਟ ਗਈ। ਘੋੜੇ ਦੀ ਕਾਠੀ ਦੇ ਨਾਲ ਟੰਗਿਆ ਨੇਜਾ ਪਕੜਿਆ, ਨੇਜਾ ਟੁੱਟ ਗਿਆ। ਫਿਰ ਘੋੜੇ ਤੋਂ ਉਤਰ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਹਿਬਜ਼ਾਦਾ ਜਿਹੜਾ ਉਹ ਹੱਥੋਂ ਹੱਥੀਂ ਜੰਗ ਦੇ ਮੈਦਾਨ ਦੇ ਵਿੱਚ ਲੜਿਆ ਏ।
ਲਗਭਗ ਦੋ ਢਾਈ ਸੌ ਢਾਈ ਸੌ ਬਾਅਦ ਦੋ ਸੌ ਢਾਈ ਸੌ ਸਾਲ ਬਾਅਦ ਇਹ ਸਿੱਖ ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬੜੇ ਪ੍ਰੇਮ ਨਾਲ ਸ਼ਰਧਾ ਨਾਲ ਸੰਗਤਾਂ ਆਪਣੀਆਂ ਦਸਾਂ ਨੂੰ ਕਿਰਚੋਂ ਆਪਣੀਆਂ ਹਿੱਸਾ ਪਾ ਰਹੀਆਂ ਤੋਂ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ, ਉਹ ਵੀ ਜਿਵੇਂ ਸੰਗਤਾਂ ਸੇਵਾ ਭੇਟਾ ਕਰਨੀਆਂ ਤਿਵੇਂ ਤਿਵੇਂ ਲੱਗਦੇ ਇਹ ਮੁਕੰਮਲ ਹੋ ਜਾਏਗਾ।
ਗਿਆਨੀ ਸੋਹਣ ਸਿੰਘ ਜੀ ਸੀਤਲ ਲਿਖਦੇ ਜੇ, ਕਹਿੰਦੇ ਫਿਰ ਚੜ੍ਹ ਪਿਆ ਸਾਹਿਬ ਅਜੀਤ ਸਿੰਘ ਹੱਥ ਪਕੜ ਭਵਾਨੀ, ਉਹਨੇ ਚੁਣ ਚੁਣ ਮਾਰੇ ਸੂਰਮੇ ਵੱਡੇ ਅਭਿਮਾਨੀ, ਉਹਨੇ ਜਿੰਦਾ ਕੋਈ ਨਾ ਛੱਡਣਾ ਅੱਜ ਦਿਲ ਵਿੱਚ ਠਾਨੀ। ਫਿਰ ਸੋਚੇ ਸਾਰੇ ਮਾਰ ਗਏ ਰੱਖ ਲਈ ਜ਼ਿੰਦਗਾਨੀ, ਕਿਸੇ ਨਾ ਕਹਿਣਾ ਗੁਰਾਂ ਨੂੰ। ਜੰਗ ਦੇ ਮੈਦਾਨ ਦੇ ਵਿੱਚ ਤੀਰਾਂ ਦੀ ਵਰਛਾੜ ਕੀਤੀ ਤੇ ਜਦੋਂ ਤੀਰ ਭੱਥੇ ਦੇ ਵਿੱਚੋਂ ਮੁੱਕ ਗਏ, ਜਵਾਨ ਨੇ ਜਿਹੜੀ ਘੋੜੇ ਦੀ ਕਾਠੀ ਦੇ ਨਾਲ ਟੰਗੀ ਬਰਛੀ ਆ, ਉਹਨੂੰ ਸੰਭਾਲਿਆ।
ਅੱਜ ਨਹੀਂ ਅੱਜ ਤੇ ਸ਼ੁਰੂਆਤ ਪੜਾਅ ਦਰ ਪੜਾਅ ਅੱਜ ਸ਼ੁਰੂ ਹੀ ਪੜਾਅ ਸ਼ੁਰੂ ਤੋਂ ਪਹਿਲਾਂ ਹੋਈ ਸੀਗੀ। ਸੋ ਅੱਜ ਇਹ ਤਕਰੀਬਨ ਉੱਨੀ ਵੀਹ ਕਲਸੀਆਂ ਜਿਹੜੀਆਂ ਜੋ ਤਿਆਰ ਹੋ ਚੁੱਕੀਆਂ ਵਾ ਉੱਥੇ ਗੁੰਮੀ ਤੋਂ ਲੱਗਣ ਵਾਸਤੇ। ਬਾਕੀ ਦਿਨ ਸੋਨਾ ਸੰਗਤਾਂ ਨੇ ਜਿਹੜਾ ਦਿੱਤਾ ਭੇਟਾ ਕੀਤਾ, ਉਹ ਅੱਜ ਉਹਦੀ ਕਟਾਈ ਵੀ ਸ਼ੁਰੂ ਹੋ ਗਈ ਆ, ਲਵਾਈ ਵੀ ਹੋ ਗਈ ਆ ਤੇ ਉਹਤੇ ਫਿਟਿੰਗ ਸ਼ੁਰੂ ਹੋ ਗਈ ਅੱਜ, ਜਿਹੜੀ ਕਿ ਸਮੇਂ ਸਮੇਂ ਨਾਲ ਸੰਗਤਾਂ ਸਹਿਯੋਗ ਨਾਲ ਇਹ, ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਤੇ maharaja ranjit singh ਵੇਲੇ ਦਾ ਇਹ ਸੋਨੇ ਦੀ ਸੇਵਾ ਹੋਈ ਸੀ।
ਜਦੋਂ ਬਰਛੀ ਟੁੱਟ ਗਈ ਤੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਨੂੰ ਕੱਢਿਆ, ਤਲਵਾਰ ਟੁੱਟ ਗਈ। ਘੋੜੇ ਦੀ ਕਾਠੀ ਦੇ ਨਾਲ ਟੰਗਿਆ ਨੇਜਾ ਪਕੜਿਆ, ਨੇਜਾ ਟੁੱਟ ਗਿਆ। ਫਿਰ ਘੋੜੇ ਤੋਂ ਉਤਰ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਹਿਬਜ਼ਾਦਾ ਜਿਹੜਾ ਉਹ ਹੱਥੋਂ ਹੱਥੀਂ ਜੰਗ ਦੇ ਮੈਦਾਨ ਦੇ ਵਿੱਚ ਲੜਿਆ ਏ।
ਲਗਭਗ ਦੋ ਢਾਈ ਸੌ ਢਾਈ ਸੌ ਬਾਅਦ ਦੋ ਸੌ ਢਾਈ ਸੌ ਸਾਲ ਬਾਅਦ ਇਹ ਸਿੱਖ ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬੜੇ ਪ੍ਰੇਮ ਨਾਲ ਸ਼ਰਧਾ ਨਾਲ ਸੰਗਤਾਂ ਆਪਣੀਆਂ ਦਸਾਂ ਨੂੰ ਕਿਰਚੋਂ ਆਪਣੀਆਂ ਹਿੱਸਾ ਪਾ ਰਹੀਆਂ ਤੋਂ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ, ਉਹ ਵੀ ਜਿਵੇਂ ਸੰਗਤਾਂ ਸੇਵਾ ਭੇਟਾ ਕਰਨੀਆਂ ਤਿਵੇਂ ਤਿਵੇਂ ਲੱਗਦੇ ਇਹ ਮੁਕੰਮਲ ਹੋ ਜਾਏਗਾ।
ਗਿਆਨੀ ਸੋਹਣ ਸਿੰਘ ਜੀ ਸੀਤਲ ਲਿਖਦੇ ਜੇ, ਕਹਿੰਦੇ ਫਿਰ ਚੜ੍ਹ ਪਿਆ ਸਾਹਿਬ ਅਜੀਤ ਸਿੰਘ ਹੱਥ ਪਕੜ ਭਵਾਨੀ, ਉਹਨੇ ਚੁਣ ਚੁਣ ਮਾਰੇ ਸੂਰਮੇ ਵੱਡੇ ਅਭਿਮਾਨੀ, ਉਹਨੇ ਜਿੰਦਾ ਕੋਈ ਨਾ ਛੱਡਣਾ ਅੱਜ ਦਿਲ ਵਿੱਚ ਠਾਨੀ। ਫਿਰ ਸੋਚੇ ਸਾਰੇ ਮਾਰ ਗਏ ਰੱਖ ਲਈ ਜ਼ਿੰਦਗਾਨੀ, ਕਿਸੇ ਨਾ ਕਹਿਣਾ ਗੁਰਾਂ ਨੂੰ।